ਕੀਤਾ, ਜੋ ਸਕਸੈਸ ਸਾਨੂੰ ਇਸ ਨਸ਼ੇ ਦੀ ਜਿਹੜੀ ਬਿਮਾਰੀ ਹੈ ਇਹਨੂੰ ਰੋਕ ਲਾਉਣ ਦੇ ਵਿੱਚ, ਇਹਨੂੰ ਨੱਥ ਪਾਉਣ ਦੇ ਵਿੱਚ ਮਿਲੀ ਹੈ, ਉਹ ਸ਼ਲਾਘਾਯੋਗ ਹੈ। ਮੈਂ ਮੁੱਖ ਮੰਤਰੀ ਸਾਹਿਬ ਔਰ ਉਹਨਾਂ ਦੀ ਟੀਮ ਸਾਰਿਆਂ ਨੂੰ ਵਧਾਈ ਦਿੰਦਾ। ਸ਼੍ਰੀਮਾਨ ਅਰਵਿੰਦ ਕੇਜਰੀਵਾਲ, ਜਿਹੜੇ ਕਿ ਰੋਜ਼ ਇਸ ਇਸ਼ੂ ਤੇ ਰਿਵਿਊ ਲੈਂਦੇ ਆ, ਨਸ਼ੇ ਨੂੰ ਖਤਮ ਕਰਨ 'ਚ ਕਿੰਨੇ ਕੁ ਅਸੀਂ ਕਾਮਯਾਬ ਹੋਏ ਆ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਔਰ ਉਹਨਾਂ ਦਾ ਧੰਨਵਾਦ ਕਰਦਾ। ਔਰ ਅੱਜ ਦੀ ਮੀਟਿੰਗ ਵੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੀ ਡਿਸਟ੍ਰਿਕਟ ਮੋਗਾ ਦੇ ਵਿੱਚ ਮੀਟਿੰਗ ਹੋਈ, ਇਸ ਤੋਂ ਪਹਿਲਾਂ ਫਰੀਦਕੋਟ ਦੇ ਵਿੱਚ ਮੀਟਿੰਗ ਹੋਈ, ਉਹਦੇ ਵਿੱਚ ਵੀ ਅਸੀਂ ਇਹਦੀ ਸਮੀਖਿਆ ਕੀਤੀ ਕਿ ਅਸੀਂ ਕਿੰਨੇ ਕੁ ਕਾਮਯਾਬ ਹੋਏ ਹਾਂ ਔਰ ਅੱਗੇ ਕੀ ਕੀ ਕਰਨਾ ਹੈ। ਔਰ ਇਹਦੇ ਲਈ ਪਹਿਲਾਂ ਅਸੀਂ ਵੀ ਵਿੱਚ ਸੀ, ਸਾਰੇ ਲੋਕਾਂ ਦੀ ਸ਼ਿਕਾਇਤ ਰਹਿੰਦੀ ਸੀ ਕਿ ਜਿਹੜੇ ਨਸ਼ਾ ਤਸਕਰ ਨੇ ਉਹ ਖੁੱਲ੍ਹੇ ਫਿਰਦੇ ਆ, ਬੇਖੌਫ ਫਿਰਦੇ ਆ, ਉਹਨਾਂ ਦੇ ਖਿਲਾਫ ਕਾਗਜ਼ੀ ਕਾਰਵਾਈ ਤਾਂ ਹੋ ਜਾਂਦੀ ਹੈ ਲੇਕਿਨ ਜ਼ਮੀਨੀ ਕਾਰਵਾਈ ਕੋਈ ਨਹੀਂ ਹੁੰਦੀ। ਤਾਂ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ, ਸਖਤ ਮੈਸੇਜ ਦੇਣ ਲਈ ਮੋਗਾ ਪੁਲਿਸ, ਮੋਗੇ ਦਾ ਪ੍ਰਸ਼ਾਸਨ ਪੂਰੇ ਇਫੈਕਟਿਵਲੀ ਕੰਮ ਕਰ ਰਿਹਾ, ਜਿਹਦੇ ਰਿਜ਼ਲਟ ਸਾਨੂੰ ਪਿੰਡਾਂ ਚੋਂ, ਮੁਹੱਲਿਆਂ ਚੋਂ ਮਿਲਣੇ ਸ਼ੁਰੂ ਹੋ ਗਏ। ਹੁਣ ਜਦੋਂ ਆਮ ਫੀਡਬੈਕ ਲਈਦੀ ਹੈ ਤਾਂ ਲੋਕ ਇਹ ਕਹਿੰਦੇ ਵੀ ਹਾਂ, ਅੱਗੇ ਨਾਲੋਂ ਤਾਂ ਘਟਿਆ, ਫਰਕ ਤਾਂ ਪਿਆ, ਲੇਕਿਨ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੇ ਮਨਾਂ ਦੇ ਵਿੱਚ ਖੌਫ ਵੀ ਹੈ। ਔਰ ਇਹਦੀ ਸਿੱਧੀ ਜਿਹੀ ਐਗਜ਼ਾਮਪਲ ਹੈ ਕਿ ਮੋਗੇ ਦੇ ਵਿੱਚ।